ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। Congress ਪਾਰਟੀ ਦੇ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਉਦੈਵੀਰ ਸਿੰਘ ਰੰਧਾਵਾ ਨੂੰ ਧਮਕੀ ਦੇਣ ਦੇ ਮਾਮਲੇ ਵਿੱਚ ਬਟਾਲਾ ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਹੀ ਦੋਸ਼ੀ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸੰਬੰਧੀ ਸਥਾਨਕ ਪੁਲਿਸ ਲਾਈਨ ਬਟਾਲਾ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਦੱਸਿਆ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਕਿਹਾ ਸੀ ਕਿ ਉਸ ਦੇ ਪੁੱਤਰ ਨੂੰ ਗੈਂਗਸਟਰ ਜੱਗੂ ਭਗਵਾਨਪੁਰੀਆ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਜਿਸ ਤੇ ਜ਼ਿਲ੍ਹਾ ਬਟਾਲਾ ਅਧੀਨ ਆਉਂਦੇ ਥਾਣਾ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਦਿਆਂ ਜਾਂਚ ਸ਼ੁਰੂ ਕਰ ਦਿੱਤੀ ਸੀ। ਤਕਨੀਕੀ ਪੱਖਾਂ ਦੀ ਜਾਂਚ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਧਮਕੀ ਗਗਨ ਰੰਧਾਵਾ ਨਾਮ ਤੇ ਬਣੀ ਇੰਸਟਾਗ੍ਰਾਮ ਆਈਡੀ ਤੋਂ ਪੋਸਟ ਕੀਤੀ ਗਈ ਸੀ, ਪਰ ਬਾਅਦ ਵਿੱਚ ਇਹ ਪੋਸਟ ਸੋਸ਼ਲ ਮੀਡੀਆ ਅਕਾਊਂਟ ਤੋਂ ਹਟਾ ਦਿੱਤੀ ਗਈ। ਪੁਲਿਸ ਮੁਖੀ ਨੇ ਦੱਸਿਆ ਕਿ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਉਕਤ ਧਮਕੀ ਨਾਲ ਜੱਗੂ ਭਗਵਾਨਪੁਰੀਆ ਨਾਲ ਸਿੱਧਾ ਸੰਪਰਕ ਨਹੀਂ ਹੈ, ਸਗੋਂ ਇਹ ਧਮਕੀ ਭਰੀ ਟਿੱਪਣੀ ਗਗਨਦੀਪ ਸਿੰਘ ਵੱਲੋਂ ਮਜ਼ਾਕ ਵਜੋਂ ਕੀਤੀ ਗਈ ਸੀ ਅਤੇ ਇਸ ਨੂੰ ਪੁਲਿਸ ਨੇ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਹੈ। ਤੁਸੀਂ ਵੀ ਸੁਣੋ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਕੀ ਕਿਹਾ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ social media and cyber threatening case ਦੇ ਵਿੱਚ ਅਰਲੀ ਮਾਰਨਿੰਗ ਇੱਕ ਅਸੀਂ ਅ, ਬੰਦਾ ਅਰੈਸਟ ਕਰ ਲਿਆ ਫਰਮ ਅੰਮ੍ਰਿਤਸਰ। ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਅ, ਗੱਲ ਹੈ, ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ, ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਅ, ਪ੍ਰਾਪਤ ਹੋਈ ਸੀਗੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਦੈਵੀਰ ਜੀ, ਉਹਨਾਂ ਨੇ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਦੁਪਹਿਰੀ ਕਰੀਬਨ ਤਿੰਨ ਵਜੇ ਉਹਨਾਂ ਦਾ ਇੱਕ ਇੰਸਟਾਗ੍ਰਾਮ ਪੇਜ ਹੈ which is named as Chairman Sahib, ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ। So this was around three P M. ਫਿਰ ਪੋਸਟ ਪੈਣ ਤੋਂ ਇੱਕ ਘੰਟਾ ਅ, ਬਾਅਦ ਕਰੀਬਨ ਚਾਰ ਵਜੇ ਉਸੀ ਅ, ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ, ਉੱਥੇ ਇੱਕ ਗਗਨ ਰੰਧਾਵਾ ਅ, ਨਾਮ ਦਾ ਇੱਕ ਬੰਦਾ, ਬੇਸਿਕਲੀ ਆਈਡੀ ਸੀਗਾ ਗਗਨ ਅੰਡਰਸਕੋਰ ਰੰਧਾਵਾ ਜ਼ੀਰੋ ਜ਼ੀਰੋ ਤਿੰਨ, ਇਸ ਆਈਡੀ ਤੋਂ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਆਬਜੈਕਸ਼ਨੇਬਲ ਐਂਡ ਥ੍ਰੈਟਨਿੰਗ ਜਿਹੜੇ ਕਮੈਂਟਸ ਪਾਏ ਗਏ। And over a period of time, initially just one comment was there, ਉਸ ਤੋਂ ਬਾਅਦ ਕੁਝ ਹੋਰ ਪਾਰਟਿਸਪੈਂਟਸ ਉੱਥੇ ਆਏ ਤਾਂ ਕਾਫੀ ਫਿਰ it became a string of comments ਜਿਹੜੇ ਬੜੇ ਆਬਜੈਕਸ਼ਨੇਬਲ ਸੀਗੇ and they were threatening in tone. ਤਾਂ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਬਟਾਲਾ ਪੁਲਿਸ ਨੇ immediately we took up the matter with Instagram. ਉਹਦੇ ਵਿੱਚ ਇੱਕ ਕੇਸ ਬਣਾ ਕੇ, ਰਿਪੋਰਟ ਬਣਾ ਕੇ we send it to the Instagram for details. ਤਾਂ ਉੱਥੇ ਪਰਸਿਸਟੈਂਟਲੀ ਇਹਨੂੰ ਪਰਸਿਊ ਕਰਕੇ eventually we got the details ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰਾਮ ਆਈਡੀ ਦਾ। ਤਾਂ after the details poured in, ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ the person. ਉਹਦੇ ਵਿੱਚ it was led by our C I A incharge Mister Sukhraj Singh. ਤਾਂ ਉਹਦੇ ਵਿੱਚ after operation of around six hours, early morning ਇਹ ਅੰਮ੍ਰਿਤਸਰ ਤੋਂ ਜਿਹੜਾ ਅ, ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਹੈ, ਸਨ ਆਫ ਦਿਲਬਾਗ ਸਿੰਘ। ਇਹ ਇੱਥੇ ਇੱਕ ਪਿੰਡ ਹੈਗਾ ਕਣੀਕੇ ਬਾਂਗਰ, ਬਟਾਲੇ 'ਚ ਪੈਂਦਾ ਹੈ, ਉੱਥੋਂ ਦਾ ਓਰੀਜਨਲੀ ਰਹਿਣ ਵਾਲਾ ਹੈ, but as of now he is residing at Gulmarg Avenue, Amritsar. ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ, ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇਜਸ ਕੀਤੀਆਂ ਗਈਆਂ ਸੀਗੀਆਂ, ਉਹ ਲੌਗਡ ਇਨ ਸੀਗਾ। ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ that he was actually the user. ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਸਾਡੀ ਹੋਈ ਹੈ, ਤਾਂ ਐਜ਼ ਆਫ ਨਾਓ ਅਸੀਂ ਕੋਈ ਲਿੰਕ ਨਹੀਂ ਲੱਭਿਆ ਵਿਦ ਐਨੀ ਗੈਂਗਸਟਰ। ਤਾਂ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ it was an act of mischief. ਤਾਂ ਇਹ ਕਿਤੇ WhatsApp group ਦੇ ਵਿੱਚ ਉਹ ਪੋਸਟ ਪੈ ਗਿਆ ਸੀਗਾ, ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ। ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ, we are not taking it on face value. We will deeply investigate it. We will do the phone forensics and ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ to unearth any possible link which could be there. ਤਾਂ ਇਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਦਰਜ ਅ, ਕਰ ਲਈ ਹੈ ਅਠਾਨਵੇਂ ਬਟਾ ਪੱਚੀ। ਇਹ ਅਸੀਂ ਕੋਟਲੀ ਸੂਰਤ ਮਲੀਆਂ ਥਾਣਾ ਹੈ, ਉੱਥੇ under the relevant sections of B N S and I T Act ਅਸੀਂ ਇਹ ਦਰਜ ਕਰ ਲਿਆ। ਤਾਂ ਇਹਦੀ ਕੰਟੀਨਿਊਏਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ, ਇੱਕ ਫਾਇਰਿੰਗ ਇਨਸੀਡੈਂਟ ਇਨ ਫਤਿਹਗੜ੍ਹ ਚੂੜੀਆਂ। ਉੱਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਅ, ਅ, ਦਸਤੂਰੇ ਦਸਤਾਰ। ਤਾਂ this shop belongs to one Simranjeet Singh. ਤਾਂ ਉੱਥੇ ਅ, ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਗੋਲੀ ਚੱਲੀ ਸੀਗੀ। ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚੱਲੀ ਸੀਗੀ, ਨਾ ਕਿ ਪਰਮਿੰਦਰ ਸਿੰਘ ਦੇ ਅ, ਦੁਕਾਨ ਤੇ as was claimed, but nevertheless it's a very serious case. ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ। ਅਠਾਨਵੇਂ ਬਟਾ ਦੋ ਹਜ਼ਾਰ ਪੱਚੀ ਨੰਬਰ ਦਾ ਮੁਕੱਦਮਾ ਦਰਜ ਅਸੀਂ ਕਰ ਲਿਆ ਸੀਗਾ ਇਕੱਤੀ ਸੱਤ ਦੋ ਹਜ਼ਾਰ ਪੱਚੀ ਨੂੰ, again under relevant sections of B N S and Arms Act. ਤਾਂ ਇਹਦੇ ਵਿੱਚ ਸਾਡੀ ਜਿਹੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ, ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ and arrests in this case, they are expected very shortly. ਤਾਂ almost this case has been done. ਤਾਂ ਤੁਹਾਡੇ ਰਾਹੀਂ ਮੈਂ ਇਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਐਜ਼ ਆਫ ਨਾਓ ਜਿਹੜਾ notorious gangster Jaggu Bhagwanpuria, he is lodged in Silchar jail, ਜਿਹੜਾ ਅਸਾਮ ਦੇ ਵਿੱਚ ਹੈਗਾ। ਤਾਂ ਜਿਸ ਤਰ੍ਹਾਂ ਅ, ਮਤਲਬ ਕਲੇਮਸ ਆਰ ਬੀਇੰਗ ਮੇਡ ਕਿ ਉਹਦਾ ਕਮਿਊਨੀਕੇਸ਼ਨ ਹੈਗਾ, ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾਂ ਵੀ ਅ, ਜਿਹੜਾ ਜੇਲ੍ਹ ਅਥਾਰਟੀਜ਼ ਹੈ ਅਸਾਮ ਦੀਆਂ, ਸਿਲਚਰ ਜੇਲ੍ਹ ਦੀਆਂ, ਤਾਂ ਉਹਨਾਂ ਨੂੰ ਅਸੀਂ ਰਿਟਨ ਕੋਰਸਪੋਂਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ, so that effective surveillance should be mounted on him.
ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ, ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ, ਕਿਉਂਕਿ ਐਨਸੀਬੀ ਨੇ ਪਿਟ ਐਨਡੀਪੀਐਸ ਕੇਸ ਦੇ ਤਹਿਤ ਜੱਗੂ ਭਗਵਾਨਪੁਰੀਆ ਨੂੰ ਉੱਥੇ ਇਨਕਾਰਸਰੇਟ, ਬੰਦ ਕਰਾਇਆ ਹੈ ਸਿਲਚਰ ਜੇਲ੍ਹ ਦੇ ਵਿੱਚ। ਤਾਂ written correspondence has been done with both N C B as well as ਜਿਹੜੀ ਜੇਲ੍ਹ ਅਥਾਰਟੀਜ਼ ਹੈਗੀਆਂ ਅ, ਸਿਲਚਰ ਜੇਲ੍ਹ ਦੀ in in Assam. Thank you.
Batala ਤੋਂ ਸੁਖਦੇਵ ਸਿੰਘ ਦੀ ਰਿਪੋਰਟ, Punjabi Jagran.